ਯਾਰ ਆਪਣੇ ਯਾਰ ਬਜ਼ੁਰਗਾਂ ਦਾ ਆਪਦਿਆਂ ਦਾ ਕੋਈ ਪੁਰਾਣਾ ਕਿੱਸਾ ਤਾਂ ਸੁਣਾ ਜਿਹੜਾ ਬਹੁਤ ਮਸ਼ਹੂਰ ਹੋਇਆ ਹੋਵੇ।
ਹੂੰ। ਕਿੱਸੇ ਤਾਂ ਬਹੁਤ ਮਸ਼ਹੂਰ ਹੋਏ ਆ, ਉਹਨਾਂ ਚ ਤੈਨੂੰ ਇੱਕ ਸੁਣਾਉਣਾ ਮੈਂ।
ਸੁਣਾ।
ਸੁਣਾਵਾਂ?
ਹਾਂ ਯਾਰ, ਸੁਣਾ।
ਸਾਡੇ ਹੁੰਦੀ ਸੀ ਇੱਕ ਕੁਕੜੀ।
ਅੱਛਾ, ਕੁਕੜੀ ਹੁੰਦੀ ਸੀ?
ਉਹ ਐ- ਹਾਂ, ਕੁਕੜੀ ਹੁੰਦੀ ਸੀ।
ਯਾਰ ਇਹ ਤਾਂ ਕੋਈ ਵੱਡੀ ਗੱਲ ਨਹੀਂ ਸੀਗੀ।
ਹਾਂ, ਗੱਲ ਤਾਂ ਸੁਣ।
ਅੱਛਾ, ਸੁਣਾਓ ਗਾਂਹ ਬਣੀ ਕੋਈ ਕਿੱਸਾ।
ਉਹ ਉਹ ਐਡਾ ਵੱਡਾ ਅੰਡਾ ਦਿੰਦੀ ਸੀ, ਐਡਾ ਵੱਡਾ।
ਕਿੱਡਾ ਕੁ ਵੱਡਾ? ਅੱਛਾ,
ਉਹ ਸਾਰਾ ਪਿੰਡ ਖਾ ਲੈਂਦਾ ਸੀਗਾ।
ਧਿਆਨ ਨਾਲ ਸੁਣੋ ਤੁਸੀਂ, ਗਾਂਹ ਤੁਸੀਂ ਵੀ ਸੁਣਾਉਣਾ ਜਵਾਕਾਂ ਨੂੰ।
ਹਾਂ, ਉਹ ਆਂਡਾ ਸਾਰਾ ਪਿੰਡ ਖਾ ਕੇ ਵੀ ਨਾ ਵੱਧ ਜਾਂਦਾ ਹੁੰਦਾ ਸੀਗਾ।
ਚੰਗਾ। ਹਾਂ,
ਫਿਰ ਉਹ ਅਸੀਂ ਜਿਹੜਾ ਵੱਧ ਜਾਂਦਾ ਸੀ, ਉਹ ਗੁਆਂਢ ਪਿੰਡ 'ਚ ਵੰਡ ਕੇ ਆਉਂਦੇ ਹੁੰਦੇ ਸੀਗੇ।
ਅੱਛਾ, ਪਤੰਦਰ ਝੂਠ ਵੇਖ ਮਾਰੀ ਜਾਂਦਾ ਇਹ ਯਾਰ, ਕੀ ਯਾਰ ਛੇੜ ਲਿਆ। ਅੱਛਾ, ਇੰਨਾ ਗੁਆਂਢ ਪਿੰਡ ਚ ਵੀ ਵੰਡਿਆ ਹੁੰਦਾ ਸੀ ਅੰਡਾ?
ਇਹ ਆ ਕਿੱਸਾ ਐਡਾ ਵੱਡਾ। ਹਾਂ, ਗੁਆਂਢ ਪਿੰਡ 'ਚ ਹੀ ਵੰਡੇ ਆਉਂਦੇ ਹੁੰਦੇ ਸੀਗੇ।
ਇਹਨੇ ਨੇਲੇ ਤੇ ਤੇਲਾ ਮਾਰੀ। ਮੈਂ ਤੂੰ ਸਾਡੇ ਬਜ਼ੁਰਗਾਂ ਦੀ ਨਹੀਂ ਸੁਣੀ ਫਿਰ।
ਸੁਣਾ।
ਸਾਡੇ ਬਜ਼ੁਰਗਾਂ ਨੇ ਨਾ ਇੱਕ ਕੁੱਕੜ ਨਾ ਬੜੇ ਸ਼ੌਂਕ ਨਾਲ ਪਾਲਿਆ, ਬਹੁਤ ਸ਼ੌਂਕ ਨਾਲ ਪਾਲਿਆ।
ਅੱਛਾ।
ਦੇਸੀ ਘਿਓ ਖਵਾ ਕੇ ਨਾ ਐ ਖੁਰਾਕਾਂ ਜਿਵੇਂ ਮੱਲ ਨੂੰ ਖਵਾਉਂਦੇ ਆ ਨਾ, ਘੋੜੇ ਵਰਗਾ ਬਣਾ ਲਿਆ,
ਹਾਂ ਹਾਂ। ਅੱਛਾ।
ਘੋੜੇ ਵਰਗਾ ਬਣਾ ਲਿਆ। ਤੇ ਬਈ ਉਹ ਤਾਂ ਨਾ ਰੇੜੇ ਤੇ ਜੋੜ ਲਿਆ ਕਰਨ ਬਲਦ ਦੀ ਥਾਂ।
ਅੱਛਾ। ਅੱਛਾ।
ਤੇ ਦਸ ਪੰਦਰਾਂ ਮੱਝਾਂ ਹੁੰਦੀਆਂ ਸੀ ਬਜ਼ੁਰਗਾਂ ਕੋਲੇ, ਉਹ ਮੱਝਾਂ ਲੱਦ ਲਿਆ ਕਰਨ ਬਈ, ਤੇ ਆਪ ਬਹਿ ਜਾ ਕਰਨ, ਖੇਤ ਜਾ ਵੜਿਆ ਕਰਨ, ਤੇ ਮੱਝਾਂ ਉੱਥੇ ਛੱਡ ਕੇ ਤੇ ਪੱਠੇ ਵੱਢ ਲਿਆ ਕਰਨ, ਪੱਠੇ ਲੱਦ ਲਿਆ ਕਰਨ, ਮੱਝਾਂ ਸਾਰੀਆਂ ਲੱਦ ਲਿਆ ਕਰਨ।
ਅੱਛਾ। ਅੱਛਾ, ਇੰਨਾ ਤਗੜਾ ਸੀ ਕੁੱਕੜ?
ਤੇ ਹਾਂ, ਮੈਂ ਕਿਹਾ ਯਾਰ ਕਮਾਲ ਹੀ ਸੀ। ਤੇ ਆ ਜਾ ਕਰਨ ਘਰੇ ਹੈਂ, ਤੇ ਘਰੇ ਲਿਆ ਕੇ ਹਵੇਲੀ 'ਚ ਕੱਢ ਕੇ ਰੇੜੇ ਅੱਗੋਂ ਕੁੱਕੜ ਬੰਨ੍ਹ ਦਿਆ ਕਰਨ, ਤੇ ਫੇਰ ਉਹਦੇ ਮਾਰਿਆ ਕਰਨ ਥਾਪੀ, ਵਾਹ ਬਈ ਸਵਾਦ ਆ ਗਿਆ।
ਹੂੰ। ਅੱਛਾ,
ਮੈਂ ਕਿਹਾ ਯਾਰ ਨਾ ਬੜੇ ਸ਼ੌਂਕ ਨਾਲ ਪਾਲਿਆ ਸੀ ਉਹ ਕੁੱਕੜ, ਮੈਂ ਕਿਹਾ ਸਿਰਾ ਹੀ ਸੀ
ਠੀਕ ਆ। ਬੜਾ ਤਗੜਾ ਸੀ ਯਾਰ ਕੁੱਕੜ।
ਯਾਰ, ਪੂਰਾ ਜੁਰਮਾਨਾ ਸੀ।
ਕਿ- ਕਿੱਥੋਂ ਕਿੱਥੋਂ ਲਿਆਏ ਸੀ ਕੁੱਕੜ ਯਾਰ?
ਆਵੇ ਤਾਂ ਸੋਡੇ ਵਾਲੀ ਕੁਕੜੀ ਦੇ ਅੰਡੇ ਦਾ ਬੱਚਾ ਤਾਂ ਸੀਗਾ ਯਾਰ। ਉਹ ਹੱਸੋ ਨਾ, ਸਹੀ ਆ ਸੱਚੀ ਬਾਈ ਯਾਰ, ਮਜ਼ਾਕ ਥੋੜੀ ਆ ਯਾਰ।